ਬੀਬੀ ਜਗੀਰ ਕੌਰ ਨੂੰ ਅਕਾਲੀ ਦਲ ਨੇ ਖਡੂਰ ਸਾਹਿਬ ਤੋਂ ਉਸ ਸਮੇਂ ਉਮੀਦਵਾਰ ਐਲਾਨਿਆ ਜਦੋਂ ਅਕਾਲੀ ਦਲ ਦੀ ਸਥਿਤੀ ਖਾਸੀ ਡਗਮਗਾ ਰਹੀ ਹੈ। ਦੂਜੇ ਪਾਸੇ ਵਿਰੋਧੀਆਂ ਦੀਆਂ ਅੱਖਾਂ 'ਚ ਵੀ ਬੀਬੀ ਜਗੀਰ ਕੌਰ ਕਾਫੀ ਰੜਕ ਰਹੀ ਹੈ। ਅਕਾਲੀ ਦਲ ਤੋਂ ਬਾਗੀ ਹੋ ਕੇ ਵੱਖ ਹੋਏ ਟਕਸਾਲੀ ਆਗੂਆਂ ਨੇ ਅਕਾਲੀ ਦਲ ਟਕਸਾਲੀ ਦਾ ਗਠਨ ਕਰਨ ਤੋਂ ਬਾਅਦ ਲਗਾਤਾਰ ਅਕਾਲੀ ਦਲ ਨੂੰ ਭੰਡਿਆ। ਹੁਣ ਜਦੋਂ ਦਾ ਅਕਾਲੀ ਦਲ ਨੇ ਬੀਬੀ ਜਗੀਰ ਕੌਰ ਨੂੰ ਉਮੀਦਵਾਰ ਐਲਾਨਿਆ, ਉਦੋਂ ਤੋਂ ਹੀ ਵਿਰੋਧੀਆਂ ਦੇ ਨਿਸ਼ਾਨੇ ਤੇ ਹੈ ਅਕਾਲੀ ਦਲ ਤੇ ਜਗੀਰ ਕੌਰ। ਸਾਬਕਾ ਵਿਧਾਇਕ ਤੇ ਰਤਨ ਸਿੰਘ ਅਜਨਾਲਾ ਦੇ ਪੁੱਤਰ ਅਮਰਪਾਲ ਸਿੰਘ ਬੋਨੀ ਅਜਨਾਲਾ ਨੇ ਖਡੂਰ ਸਾਹਿਬ ਤੋਂ ਅਕਾਲੀ ਦਲ ਦੀ ਉਮੀਦਵਾਰ ਬੀਬੀ ਜਗੀਰ ਕੌਰ ਤੇ ਚੁਟਕੀ ਲੈਂਦੇ ਕਈ ਸ਼ਬਦੀ ਹਮਲੇ ਕੀਤੇ ਨੇ।
ਉਹ ਕਹਿੰਦੀ ਮੈਂ ਬੜੀ ਪੰਥ ਦੀ ਖਿਆਲ ਖਵਾਂ। ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਆ ਹਰ ਸਿੱਖ ਨੂੰ, ਕਿਹੜਾ ਵੀ ਗੁਰੂ ਨਾਨਕ, ਇਹ ਨਹੀਂ ਕਿ ਸਿੰਘ ਨੂੰ, ਸਿੱਖ ਨੂੰ, ਕਿਹੜਾ ਵੀ ਗੁਰੂ ਨਾਨਕ ਨਾਮ ਲੇਵਾ ਬਾਣੀ ਨੂੰ ਮੰਨਦਾ ਆ, ਭਾਵੇਂ ਕਿਸੇ ਧਰਮ 'ਚ ਆ, ਕਿਸੇ ਮਜ਼ਹਬ 'ਚ ਆ, ਭਾਵੇਂ ਕਿਤੇ ਵੀ ਬੈਠਾ, ਕੂੜੀ ਮਾਰ ਤੇ ਨੜੀ ਮਾਰ ਦਾ ਵਿਰੋਧ ਕੀਤਾ ਗਿਆ। ਤੇ ਵੇਖ ਲਓ, ਇਹ ਪੰਥ ਇਹ ਪੰਥ ਵਾਲੇ ਟਿਕਟ ਵੇਖੋ, ਪਹਿਲੀ ਅਨਾਉਂਸ ਟਿਕਟ ਉਹਦੀ ਕੀਤੀ ਆ ਜਿਹਨੂੰ ਕਹੇ ਕੁੜੀ ਮਾਰ ਤੇ ਨੜੀ ਮਾਰ ਜਿਹੜੀ ਹੈਗੀ ਆ। ਤੇ ਜਿਹੜਾ ਉਹਨੇ ਆਪਣਾ ਪਹਿਲੀ ਰੈਲੀ ਕੀਤੀ ਆ, ਸ਼ਰੇਆਮ ਉੱਥੇ ਸ਼ਰਾਬਾਂ ਚੱਲੀਆਂ ਨੇ। ਤੇ ਸਾਡੇ ਟਕਸਾਲੀ ਸਾਡੇ ਪ੍ਰਧਾਨ ਜੀ ਨੇ, ਬ੍ਰਹਮਪੁਰਾ ਸਾਹਿਬ ਨੇ ਉੱਥੇ ਜਾ ਕੇ ਇਲੈਕਸ਼ਨ ਕਮਿਸ਼ਨ ਚੰਡੀਗੜ੍ਹ ਜਾ ਕੇ ਉਹ ਅਰਜ਼ੀ ਵੀ ਦੇ ਕੇ ਆਏ।
ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਵਰਕਰਾਂ ਨਾਲ ਮੀਟਿੰਗ ਕਰਨ ਪਹੁੰਚੇ, ਜਿਨ੍ਹਾਂ ਨੇ ਬੀਬੀ ਜਗੀਰ ਕੌਰ ਨੂੰ ਕਰੜੇ ਹੱਥੀਂ ਲਿਆ। ਉਹਨਾਂ ਕਿਹਾ ਹੈ ਕਿ ਬੀਬੀ ਜਗੀਰ ਕੌਰ ਜੁਰਾਇਮ ਪੇਸ਼ਾ, ਜਿਸ ਨੇ ਆਪਣੀ ਧੀ ਤੇ ਉਸ ਦੇ ਬੱਚੇ ਦੀ ਹੱਤਿਆ ਕਰਵਾਈ।
ਦੇਖੋ, ਇਹ ਬੀਬੀ ਜਗੀਰ ਕੌਰ ਜੀ ਜਰਾਇਮ ਪੇਸ਼ਾ ਲੋਕ ਹੈਗੇ ਹੈ ਤੇ ਜਿਹੜਾ ਇਹਨਾਂ ਨੇ ਸੰਸਕਾਰ ਆਪਣੀ ਬੇਟੀ ਦਾ ਕੀਤਾ, ਭਰੂਣ ਹੱਤਿਆ ਉਦੋਂ ਕਰਤੀ ਪਹਿਲਾਂ, ਫੇਰ ਸੰਸਕਾਰ ਕੀਤਾ, ਇਹਨਾਂ ਨੇ ਪੋਸਟਮਾਰਟਮ ਨਹੀਂ ਕਰਾਇਆ ਔਰ ਉਹਦੇ ਵਿੱਚ ਡੀਸੀ ਤੇ ਐਸਐਸਪੀ ਵੀ ਸ਼ਾਮਲ ਸੀਗੇ ਤੇ ਬਾਦਲ ਸਾਹਿਬ ਆਪ ਮੌਕੇ ਤੇ ਖੜੇ ਸੀਗੇ ਕਿ ਇਹ ਵੀ ਜੁਰਮ ਦੇ ਵਿੱਚ ਸ਼ਾਮਲ ਹੁੰਦੇ ਆ। ਦੋ ਹਜ਼ਾਰ ਦੋ ਸੌ ਇੱਕ ਆਈਪੀਸੀ ਦਾ ਜੁਰਮ ਹੈ ਕਿ ਜਦੋਂ ਤੁਸੀਂ ਇਹ ਸਬੂਤ ਨੂੰ ਖੁਰਦ-ਬੁਰਦ ਕਰ ਦਿੰਦੇ ਹੋ। ਤੇ ਅਸੀਂ ਚਾਹੁੰਦੇ ਹਾਂ ਕਿ ਸੀਬੀਆਈ ਇਸ ਨੂੰ ਸੁਪਰੀਮ ਕੋਰਟ ਦੇ ਵਿੱਚ ਅਪੀਲ ਕਰੇ ਤੇ ਬਾਦਲ ਤੇ ਡੀਸੀ ਤੇ ਐਸਐਸਪੀ ਦੇ ਉੱਤੇ ਵੀ ਇਹ ਜੁਰਮ ਦੀ ਦੋ ਸੌ ਇੱਕ ਧਾਰਾ ਆਈਪੀਸੀ ਦੀ ਲੱਗੇ ਕਿ ਇਹਨਾਂ ਨੇ ਉਹ ਸਾਰਾ ਸਬੂਤ ਖੁਰਦ-ਬੁਰਦ ਕਰਵਾਇਆ ਹੈਗਾ।
ਖਡੂਰ ਸਾਹਿਬ ਦੀ ਸੀਟ ਤੇ ਮੁਕਾਬਲਾ ਇੱਕ ਤਰਫੀ ਨਹੀਂ ਹੈ। ਇਸ ਸਖਤ ਮੁਕਾਬਲੇ ਤੋਂ ਕਿਹੜਾ ਬਾਜ਼ੀ ਮਾਰਦਾ, ਇਹ ਦੇਖਣਾ ਕਾਫੀ ਦਿਲਚਸਪ ਹੋਵੇਗਾ। Bureau report.